ਲਓ ਵੀ ਮਿੱਤਰੋ, ਅੱਜ ਆਪਾਂ ਫੇਰ ਬਣਾਉਣ ਲੱਗੇ ਆ ਨਵਾਂ ਵਲੌਗ ਤੇ ਇਹ ਚ ਆਪਾਂ ਉਡਾਉਣੇ ਆ ਅਗਲੇ ਪੰਜ ਕੁ, ਪੰਜ ਨਹੀਂ, ਅੱਜ ਆਪਾਂ 6-7 ਉਡਾਉਣੇ ਆ। 6 ਉਡਾਵਾਂਗੇ ਤੇ ਉਹ ਕਬੂਤਰ ਆਪਾਂ ਫੇਰ ਉਡਾਵਾਂਗੇ, ਬਰੜਾ ਜਿਹੜਾ ਆਪਣਾ ਚਿੱਟੀ ਕਾਲੀ ਅੱਖ ਦਾ ਵਾ। ਤੇ ਅੱਜ ਤੁਹਾਨੂੰ ਵਿਖਾਵਾਂਗੇ ਕੀ ਕੀ ਕਰਦੇ ਆ ਇਹ। ਫਿਰ ਉਦੋਂ ਤਾਂ ਆਪਣੇ ਵਾਹਵਾ ਚੰਗੇ ਉੱਡੇ, ਉਦੋਂ ਤਾਂ 2-3 ਵਜੇ ਤੱਕ ਉੱਡ ਫਿਰਦੀ ਰਹੀ ਕਬੂਤਰੀ, 3:30 ਤੱਕ। ਤੇ ਅੱਜ ਤੁਹਾਨੂੰ ਵਿਖਾਉਂਦੇ ਆ ਫਿਰ। ਲਓ ਵੀ ਮਿੱਤਰੋ, ਆਹ ਵਾਲੇ ਉਡਾਉਣੇ ਆ ਜਿਹੜੇ ਆਪਣੇ ਆਹ ਖੁੱਡੇ ਪਏ, ਆਹ ਤਾੜੇ ਆ ਜਾਲ 'ਚ। ਇਹ ਪੰਜ ਛੇ ਕਬੂਤਰ ਤਾੜੇ ਹੋਏ ਆ, ਇਹ ਆਪਾਂ ਉਡਾਉਣੇ ਅੱਜ। ਤੇ ਤੁਹਾਨੂੰ ਵਿਖਾਵਾਂਗੇ ਫਿਰ ਉਡਾ ਉਡੂ ਕੇ ਤੇ ਕੀ ਕਾਂਡ ਕੱਢਦੇ ਆ ਇਹ। ਉਦਾਂ ਤਾਂ ਚੰਗੇ ਫਿਰਦੇ ਰਹੇ ਤੇ ਅੱਜ ਦੇਖੋ ਮਿੱਤਰੋ। ਤੇ ਉਹ ਆਪਣਾ ਬੈਲੀ ਵੀ ਆ ਗਿਆ ਵਾ, ਉਹ ਬੈਠਾ। ਲੋ ਮਿੱਤਰੋ, ਆਹ ਬੱਚਾ ਵੀ ਦੇ ਗਏ ਛੱਡ ਆਪਾਂ। ਆਹ ਕਬੂਤਰੀ ਉਹ ਜਿਹੜੀ ਕੱਲ ਪਰਸੋਂ 3 ਵਜੇ ਤੱਕ ਉੜਦੀ ਰਹੀ ਤੇ ਅੱਜ ਵੇਖੋ ਕਿੰਨਾ ਉੜਦੀ ਪਈ। ਅੱਜ ਹੈ ਤਾਂ ਖੱਲ ਗਈ ਆ, ਬਾਕੀ ਦੇਖੋ ਕੀ ਕਾਂਡ ਕੱਢਦੀ ਆ। ਤੇ ਆਹ ਆਪਣਾ ਬਰੜਾ ਚਿੱਟੀ ਕਾਲੀ ਅੱਖ ਦਾ, ਇਹ ਡੋਲੀ ਤੇ ਆਉਂਦਾ। ਅੱਜ ਤੁਹਾਨੂੰ ਵਿਖਾਵਾਂਗੇ ਇਹ ਡੋਲੀ ਤੇ ਉਤਰਦਾ। ਕਰੋ ਮਿੱਤਰੋ ਚੈੱਕ। ਤੇ ਆਹ ਆਪਣੀ ਆ ਕਾਲੀ ਪੂਛ ਵਾਲੀ ਤੇ ਕਾਲੇ ਪੋਟੇ ਵਾਲੀ ਕਬੂਤਰੀ, ਤੇ ਇਹ ਵੇਖਿਓ ਮਿੱਤਰੋ। ਆਹ ਆਪਣਾ ਗੁਲਾਬੀ ਪੂਛ ਵਾਲਾ, ਹਰੀ ਪੂਛ ਵਾਲਾ, ਗੁਲਾਬੀ ਕੱਛਾਂ ਵਾਲਾ, ਹਰੀ ਪੂਛ ਦੀਆਂ ਗੁਲਾਬੀ ਕੱਛਾਂ ਬਈ ਦੋਵੇਂ। ਇਹ ਵੇਖਿਓ ਮਿੱਤਰੋ। ਆ ਜਾਂਦੇ ਮਿੱਤਰੋ, ਛਤਰੀਆਂ ਛੁਤਰੀਆਂ ਤੇ ਵੀ ਦਿੱਤੀਆਂ ਆਪਾਂ ਲਾ, ਉਹ ਚੜ੍ਹ ਗਏ। ਬਾਕੀ ਤੁਹਾਨੂੰ ਵਿਖਾਵਾਂਗੇ ਮਿੱਤਰੋ, ਹੋ ਲੈਣ ਥੋੜ੍ਹੇ ਜਿਹੇ ਉੱਚੇ, ਫੇਰ ਵਿਖਾਉਂਦੇ ਆ। ਲੋ ਵੀ ਮਿੱਤਰੋ, ਆਹ ਨੀਲਾ ਕੱਲ ਆਪਣਾ ਨਾਮ ਕਹਿੰਦੇ ਹੁੰਦੇ ਸ਼ੇਦੀ ਆ ਗਿਆ ਸੀਗਾ ਤੇ ਅੱਜ ਇਹਨੂੰ ਉਡਾਉਂਦੇ ਆ। ਇਹ ਹਰੀਆਂ ਕੱਛੀ, ਇੱਕ ਪਾਸੇ ਹਰੀ ਕੱਛ ਆ, ਦੂਜੇ ਪਾਸੇ ਗੁਲਾਬੀ ਆ। ਇਹ ਵੇਖੋ ਕੀ ਕਾਂਡ ਕਰਦਾ ਜੀ। ਦੂਜੇ ਤਾਂ ਮਿੱਤਰੋ ਆਪਣੇ ਉਹ ਗਏ, ਉਹ ਜਾਂਦੇ ਫੁੱਲ ਤਾਂ ਖੜੇ ਆ। ਨੀਲਾ ਵੀ ਹੁਣ ਦੇਖੋ ਕੀ ਕਰਦਾ ਵਾ। ਛਤਰੀਆਂ ਆਪਾਂ ਸਾਰੀਆਂ ਹੀ ਲਾਤੀਆਂ ਵਾ। ਉਹ ਫਿਰਦੇ ਦੋ ਮਿੱਤਰੋ, ਇੱਕ ਨਵਾਂ ਕਬੂਤਰ ਵੀ ਫਿਰਦਾ ਇਹਨਾਂ ਵਿੱਚ ਮਿੱਤਰੋ, ਤੇ ਉਹ ਤੁਹਾਨੂੰ ਵਿਖਾਵਾਂਗੇ ਜੇ ਆ ਗਿਆ ਤਾਂ। ਨਵਾਂ ਕਬੂਤਰ ਫਿਰਦਾ ਇਹਨਾਂ ਵਿੱਚ ਇੱਕ। ਲਓ ਮਿੱਤਰੋ, ਨਵਾਂ ਕਬੂਤਰ ਰਲਿਆ ਵਾ, ਆ ਜਾਂਦਾ ਵਾ।
ਆ ਨਵਾਂ ਕਬੂਤਰ ਫਿਰਦਾ ਇਹਨਾਂ ਨਾਲ ਇੱਕ, ਤੇ ਇੱਕ ਉਹ ਜਾਂਦਾ, ਉਹ ਤਾਂ ਆਪਣਾ ਹੀ ਆ, ਇੱਕ ਨਵਾਂ ਕਬੂਤਰ ਰਲਿਆ ਇਹਨਾਂ 'ਚ ਤੇ ਆਪਣੇ ਤਾਂ ਆ ਫਿਰਦੇ ਆ ਤੇ ਕੁਛ ਉਹ ਤਾਂ ਫਿਰਦੇ ਆ। ਇਹਨਾਂ ਨਾਲ ਨਵਾਂ ਕਬੂਤਰ ਫਿਰਦਾ ਵਾ, ਦੇਖਨੇ ਆਉਂਦਾ ਕਿ ਨਹੀਂ। ਲੋ ਵੀ ਮਿੱਤਰੋ, ਕਬੂਤਰ ਆਪਣੇ ਫਿਰਦੇ ਆ ਤੇ ਨਵਾਂ ਕਬੂਤਰ ਵੀ ਇਹਨਾਂ ਦੇ ਨਾਲ ਹੀ ਫਿਰਦਾ ਵਾ। ਤੇ ਹਜੇ ਤੱਕ ਤਾਂ ਫਿਰਦਾ ਨਵਾਂ ਕਬੂਤਰ, ਵੇਖਨੇ ਆ ਖੜਦਾ ਕਿ ਨਹੀਂ ਪਿੰਡ। ਤੇ ਬਾਕੀ ਦੋ ਤਾਂ ਆਪਣੇ ਬਾਹਲੇ ਉੱਚੇ ਫਿਰਦੇ ਆ ਤੇ ਵੇਖਦੇ ਆ ਨਵਾਂ ਕਬੂਤਰ ਖੜਦਾ ਕਿ ਨਹੀਂ ਪਿੰਡ 'ਚ, ਵਿਖਾਵਾਂਗੇ ਫਿਰ। ਜੇ ਆ ਗਿਆ ਹੱਥ ਤਾਂ ਫੜ ਕੇ ਵਿਖਾਵਾਂਗੇ ਫਿਰ ਮਿੱਤਰੋ। ਲਓ ਮਿੱਤਰੋ, ਆ ਨਵਾਂ ਕਬੂਤਰ ਆ ਫਿਰਦਾ, ਜਮਾਂ ਸਾਫ਼ ਆ ਇਹ, ਜਮਾਂ ਸਾਫ਼ ਇਹ ਆ ਨਵਾਂ ਕਬੂਤਰ ਆ ਜਾਂਦਾ। ਤੇ ਆਪਣੇ ਤਾਂ ਉਹ ਖੜੇ ਹਜੇ ਮਿੱਤਰੋ, ਆ ਫਿਰਦੇ। ਤੇ ਅੱਜ ਤਾਂ ਬਹੁਤ ਚੰਗਾ ਉੱਡੀ ਜਾਂਦੀ ਆਪਣੀ ਕਬੂਤਰੀ, ਕਾਲੀ ਪੂਛ ਕਾਲੀ ਕੱਛ ਵਾਲੀ। ਲੋ ਵੀ ਮਿੱਤਰੋ, ਟਾਈਮ ਹੋ ਗਿਆ 12:30। ਆ ਵੀ ਅੱਜ ਫਿਰਦੀ ਆ ਜਿਹੜੀ ਤੁਹਾਨੂੰ ਮੈਂ ਕਹਿੰਦਾ ਹੁੰਦਾ ਸੀ ਘੱਟ ਉੱਡਦੀ ਆ ਆਪਣੇ ਕੋਲ, ਆ ਫਿਰਦੀ ਆ ਅੱਜ ਕਾਲੀ ਪੂਛ ਵਾਲੀ, ਇਹ ਜਿਹੜਾ ਜਿਹਨੇ ਉਦਣ ਖਰਾਬ ਕੀਤਾ। ਤੇ ਉਹ ਬਾਕੀ ਵੇਖੋ ਖੜੇ ਨੀਲੇ ਹੁਣੀ, ਤੇ ਬਰੜਾ ਆਪਣਾ ਬੜਾ ਤਾਂ ਖੜਾ ਵਾ। ਵੇਖੋ ਜਾਂਦੇ ਮਿੱਤਰੋ, ਆ ਜਾਂਦੀ ਆਪਣੀ ਕਬੂਤਰੀ। ਇੱਕ ਹੀ ਆਇਆ ਉਹਨਾਂ ਚੋਂ ਤੇ ਆਹ ਬੈਠੀ ਆ ਕਾਲੇ ਪੋਟੇ ਵਾਲੀ। ਇਹ ਮੇਰੀ ਸਾਲੀ ਇਹ ਨਹੀਂ ਬੈਠਣੋਂ ਹਟੀ ਬਾਜ ਤੇ, ਇਹਨੇ ਆਉਣਾ ਬਾਜ ਤੇ ਹੀ ਆਉਣਾ ਇਹਨੇ। ਬਾਕੀ ਤਾਂ ਮਿੱਤਰੋ ਆਹ ਫਿਰਦੇ ਆ, ਦੇਖ ਹੀ ਸਕਦੇ ਆ, ਆ ਜਾਂਦੇ ਨੀਲੇ ਹੁਣੀ ਆਪਣੇ। ਲੋ ਵੀ ਮਿੱਤਰੋ, ਨੀਲਾ ਵੀ ਆਪਣਾ ਆ ਗਿਆ ਵਾ। ਤੇ ਟਾਈਮ ਕੀ ਹੋ ਗਿਆ ਵਾ? 1 ਵੱਜ ਕੇ 30 ਮਿੰਟ ਹੋ ਗਏ ਪੂਰੇ। ਤੇ ਆਹ ਬੱਚਾ ਵੀ ਆਪਣਾ ਆ ਗਿਆ ਵਾ। ਜ਼ੋਰ ਪੂਰਾ ਲਾਇਆ ਬੱਚੇ ਨੇ ਅੱਜ ਤਾਂ, ਤੇ ਨੀਲੇ ਨੇ ਵੀ ਪੂਰਾ ਜ਼ੋਰ ਲਾਇਆ ਵਾ। ਨੀਲੇ ਦਾ ਪਤਾ ਹੀ ਇਹਨਾਂ ਜਾਨਵਰਾਂ ਨਾਲ ਇਹ ਉੱਡਦਾ, ਦੂਜੇ ਜਾਨਵਰ ਖਰਾਬ ਕਰਦੇ ਸੀ ਨਾ, ਅੱਜ ਕੋਈ ਜਾਨਵਰ ਨਹੀਂ ਖਰਾਬ ਕਰਦਾ। ਤੇ ਸਿਰ ਤੇ ਫਿਰਦੇ ਆ ਜਮਾਂ, ਜੇ ਤੁਹਾਨੂੰ ਦਿਖਦੇ ਹੋਣ ਤਾਂ ਜਮਾਂ ਸਿਰ ਤੇ। ਕਿਉਂ ਬਰੜਾ ਤੁਹਾਨੂੰ ਦੱਸਿਆ ਹੀ ਨਾ, ਬਰੜਾ ਅੱਤ ਕਰਾਈ ਜਾਂਦਾ ਅੱਜ। ਕਿੱਥੇ ਹੁੰਦਾ?
ਇੱਧਰੋਂ ਛਤਰੀ ਉੱਤੇ ਵੇਖ।
ਬਾਹਲੇ ਤਾਂ ਖੜੇ ਆ ਮਿੱਤਰੋ, ਦਿਖਣੇ ਨਹੀਂ ਤੁਹਾਨੂੰ। ਤੇ ਬਾਕੀ ਵੇਖੋ ਮਿੱਤਰੋ, ਜਦੋਂ ਆ ਗਏ ਤਾਂ ਤੁਹਾਨੂੰ ਉਦੋਂ ਵਿਖਾਵਾਂਗੇ। ਤੇ ਆਪਣੇ ਤਿੰਨ ਰਹਿ ਗਏ ਆ ਤਾਂ, ਤਿੰਨ ਨਹੀਂ ਚਾਰ ਸੱਚ। ਬਾਕੀ ਜਦੋਂ ਆਏ ਉਦੋਂ ਵਿਖਾਵਾਂਗੇ ਮਿੱਤਰੋ। ਉਹ ਵੀ ਮਿੱਤਰੋ ਆਪਣਾ ਬਰੜਾ ਕਬੂਤਰ ਆ ਗਿਆ ਵਾ ਤੇ ਦੋ ਰਹਿ ਗਏ ਆ। ਇੱਕ ਆਪਣੀ ਹੋਰ ਆ ਗਈ, ਉਹ ਕਬੂਤਰੀ ਕੋਠੀ ਤੇ ਬੈਠੀ ਆ ਉਹ ਵੇ। ਉਹ ਅੱਜ ਉਹਨੇ ਫੇਰ ਕੋਠੀ ਤੇ ਪੈਰ ਲਾਇਆ, ਉਹ ਉੱਡੀ ਚੰਗੀ, ਉਹਨੂੰ ਕੱਲ ਨੂੰ ਫੇਰ ਛਤਰੀ ਤੇ ਬੰਨਾਂਗੇ। ਆ ਵੇਖਿਓ ਹੁਣ ਜਾਲ ਤੇ ਆਉਂਦਾ। ਆਜਾ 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 ਪੁੱਤ, ਆਜਾ ਆਜਾ। ਵੇਖਿਓ ਮਿੱਤਰੋ ਜਾਲ ਤੇ ਆਉਂਦਾ ਹੁਣੇ। ਆ ਜਾ।
ਯਾ ਉਤਰਿਆ, ਹੁਣ ਇਹ ਜਾਊ ਜਾਲ ਤੇ। ਚੱਲ ਆ ਜਾ ਪੁੱਤ, ਚੱਲ ਜਾਲ ਤੇ ਚੱਲ ਜਾ, ਚੱਲ ਜਾਲ ਤੇ ਚੱਲ ਜਾ, ਜਾਲ ਤੇ ਚੱਲ, ਤੁਰਿਆ ਚੱਲ, ਤੁਰਿਆ ਚੱਲ, ਤੁਰਿਆ ਚੱਲ ਜਾਲ ਤੇ। ਹੁਣ ਵੇਖਿਓ ਮਿੱਤਰੋ, ਜਾਲ 'ਚ ਜਾਂਦਾ ਇਹ। ਚੱਲ, ਹੋ ਗਿਆ। ਕਿਉਂ? ਇਹ ਆ ਕਬੂਤਰ ਦੀ ਨਸਲ ਵੀਰ, ਜਾਲ ਤੇ ਆਉਣਾ, ਜੇ ਇਹਨੇ ਆਉਣਾ ਤਾਂ ਜਾਲ ਤੇ ਹੀ ਆਉਣਾ, ਨਹੀਂ ਇਹਨੇ ਆਉਣਾ ਨਹੀਂ। ਚੱਲ ਚੱਲ ਚੱਲ, ਅੰਦਰ ਚੱਲ ਗਏ ਹੁਣ ਆਪਾਂ। ਇਹ ਆ ਚੰਗਾ ਕਬੂਤਰ ਪੂਰਾ, ਤੁਹਾਨੂੰ ਮੈਂ ਕਿਹਾ ਸੀ ਨਾ ਜਾਲ ਤੇ ਆਉਣਾ ਇਹਨੇ ਸਿੱਧਾ। ਦੇਖੋ ਮਿੱਤਰੋ, ਲਾ ਕੇ ਜ਼ੋਰ ਬਰੜਾ ਆਪਣਾ ਤੇ ਫੇਰ ਗੁੜਕੀ ਜਾਂਦਾ। ਕਰੋ ਚੈੱਕ ਫਿਰ ਇਹਨੂੰ। ਹੁਣ ਪਾਣੀ ਪੂਣੀ ਰੱਖਦੇ ਆ, ਇਹਨੂੰ ਪਾਣੀ ਪਿਆਉਂਦੇ ਆ। ਵੇਖੋ ਗਾਂਦਰਾਂ ਸਿੱਟੀਆਂ, ਕਰੋ ਚੈੱਕ ਫਿਰ ਇਹਨੂੰ। ਲੈ ਲੈ ਨਾ ਓਏ। ਹੁਣ ਰੱਖਦੇ ਆ ਮਿੱਤਰੋ, ਇਹਨੂੰ ਪਾਣੀ ਰੱਖਦੇ ਆ। ਖੋਲ ਕੇ ਜਾਲ। ਪੀ ਲਾ। ਬਸ, ਪੀ ਲਾ ਥੋੜਾ ਹੋਰ। ਬਸ, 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 ਹੋਰ ਪੀ ਲਾ। ਪੀ ਲਾ, ਪੀ ਲਾ, ਪੀ ਲਾ, ਪੀ ਲਾ। ਬਸ। ਬਸ, ਹੁਣ ਨਹੀਂ, ਹੋਰ ਨਹੀਂ, ਹੋਰ ਨਹੀਂ ਪੀਣਾ, ਬਸ ਇੰਨਾ ਹੀ। ਲਓ ਮਿੱਤਰੋ, ਇਹਨੂੰ ਪਿਆ ਤਾ ਪਾਣੀ, ਹੁਣ ਵੇਖਿਓ ਗੁੜਕਦਾ। ਲੈ।
ਲਓ ਵੀ ਮਿੱਤਰੋ, ਤੇ ਆਪਣੇ ਉਹ ਬਾਕੀ ਕਬੂਤਰ ਜਿਹੜੇ ਦੋ ਰਹਿੰਦੇ ਸੀ, ਤੇ ਉਹ ਹਜੇ ਤੱਕ ਨਹੀਂ ਆਏ। ਹੁਣ ਤਾਂ ਦਿਖਣੋਂ ਵੀ ਹਟ ਗਏ ਆ ਮੇਰੇ ਹੋਏ, ਪਾਸੇ ਪੂਸੇ ਲੰਘ ਗਏ ਆ ਦੋਵੇਂ ਕਬੂਤਰ, ਤੇ ਬਾਕੀ ਦੋ ਤਾਂ, ਬਾਕੀ ਤਾਂ ਆਪਣੇ ਆ ਗਏ ਆ। ਤੇ ਵਲੌਗ ਕਰਦੇ ਆ ਇੱਥੇ ਆਪਾਂ ਐਂਡ। ਜੇ ਕੱਲ੍ਹ ਨੂੰ ਆਏ ਤਾਂ ਕੱਲ੍ਹ ਨੂੰ ਵਿਖਾਵਾਂਗੇ। ਹੁਣ ਵੇਹਨੇ ਆਸੇ ਪਾਸੇ ਪਿੰਡ 'ਚ ਵੇਖ ਕੇ ਆਉਂਦੇ ਆ, ਕਿਸੇ ਪਿੰਡ 'ਚ, ਨਾਲ ਦੇ ਪਿੰਡ ਨਾ ਚੱਲ ਗਏ ਹੁਣ। ਤੇ ਦੀਂਹਦੇ ਤਾਂ ਹੈ ਨਹੀਂ ਗੇ ਹੁਣ, ਵੇਖ ਤਾਂ ਲਏ ਆ। ਤੇ ਵਲੌਗ ਆਪਾਂ ਇੱਥੇ ਕਰਦੇ ਸਮਾਪਤ, ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ।